ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਸਮਾਨ ਲਿਆਂਦਾ ਸੀ ਥੋੜ੍ਹਾ ਜਿਹਾ ਘਰ ਦਾ। ਹਾਂ, ਮੈਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਫਿਰ ਚੇਤਾ ਭੁੱਲ ਜਾਊਗਾ। ਇਹ ਵਲੋਗ ਨਾ, ਇਹ ਜਿਹੜਾ ਮੇਰੇ ਵਲੋਗ ਆ, ਇਹ ਜਿੱਦਾਂ ਤੁਹਾਨੂੰ ਪਤਾ ਹੀ ਪਿਛਲੇ ਆ ਰਹੇ ਆ, ਤੇ ਇਹ ਦੋ ਤਿੰਨ ਦਿਨ ਦੇ ਮਿਕਸ ਵਲੋਗ ਆ, ਤੇ ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਮੈਂ ਤੁਹਾਨੂੰ ਦੱਸਦੀ, ਸਮਾਨ ਲਿਆਂਦਾ ਸੀ ਤੇਲ ਵਗੈਰਾ, ਕੋਲਗੇਟ, ਫੇਸ ਵਾਸ਼ ਵਗੈਰਾ, ਇਹ ਚੀਜ਼ਾਂ ਹੋਰ ਵੀ ਤੁਹਾਨੂੰ ਦਿਖਾਉਂਗੀ ਮੈਂ। ਤੇ ਇਹ ਵਾਲੀ ਕੋਲਗੇਟ ਇਸ ਵਾਰ ਲਿਆਂਦੀ ਹੈ, ਕਹਿੰਦੇ ਵਧੀਆ ਆ। ਦੇਖੋ ਫੇਸ ਵਾਸ਼ ਔਰ ਐਲੋਵੇਰਾ ਐਲੋ ਐਲੋਵੀਰਾ ਵਾਲਾ ਤੇਲ ਉਹ ਜਿਹੜਾ ਪਿਆ, ਤੇ ਡਾਈਪਰ ਰੀਵੂ ਦੇ, ਔਰ ਇਹ ਡਸਟਬਿਨ ਵੀ ਲਿਆਂਦਾ ਸੀ, ਕਿਉਂਕਿ ਜਿਹੜੇ ਡਸਟਬਿਨ ਆ ਨਾ, ਉਹ ਸਾਡਾ ਪੁਰਾਣਾ ਖਰਾ ਟੁੱਟ ਗਿਆ ਸੀ, ਤੇ ਇਸ ਲਈ ਫਿਰ ਆਪਾਂ ਡਸਟਬਿਨ ਮੈਂ ਲੈ ਕੇ ਆਈ, ਉਹ ਡਾਈਪਰ ਲੈ ਕੇ ਆਏ ਆ। ਡਾਈਪਰ ਰੀਵੂ ਦੇ ਖਤਮ ਹੋ ਗਏ ਸੀਗੇ, ਪੈਂਪਰ ਸੀ, ਪੈਂਪਰ ਹੀ ਵਰਤੀ ਦੇ ਆ। ਤੇ ਆਹ ਦੇਖੋ ਡਸਟਬਿਨ, ਤੇ ਛੋਟਾ ਜਿਹਾ ਲਿਆਂਦਾ ਆ, ਜ਼ਿਆਦਾ ਵੱਡਾ ਨਹੀਂ ਲਿਆਂਦਾ ਹੈਗਾ। ਔਰ ਬਾਕੀ ਖਾਣ ਪੀਣ ਨੂੰ ਆ ਸਮਾਨ ਆ ਰੀਵੂ ਦੇ ਨਾ, ਉਹ ਭੁੱਕਣੇ ਜਿਹੇ ਜਿਹੜੇ ਹੁੰਦੇ, ਇਹ ਦੋ ਪੈਕਟ ਇਹ ਲਿਆਂਦੇ ਆ, ਕਿਉਂਕਿ ਇਹ ਖੁਸ਼ ਹੋ ਕੇ ਖਾਂਦੀ ਆ ਰੀਵੂ। ਤੇ ਜਦੋਂ ਮਤਲਬ ਰੋਂਦੀ ਆ, ਫਿਰ ਇੱਕ ਅੱਧੀ ਚੀਜ਼ ਇਹ ਦੇ ਦਈਦਾ ਹੁੰਦਾ ਇਹਨੂੰ, ਭੂਕਣਾ ਜਿਹਾ ਖਾ ਲੈਂਦੀ ਆ। ਤੇ ਭੁਜੀਆ ਵਗੈਰਾ ਲਿਆਂਦਾ ਸੀ, ਤੇ ਮੈਂ ਆਪਣੇ ਲਈ ਆਲੂ ਚਿਪਸ ਵਾਲੇ ਲਿਆਂਦੇ, ਅੱਧੇ ਕੁ ਤਾਂ ਖਾ ਲਏ ਸੀ ਵਿੱਚੋਂ, ਤੇ ਬਾਕੀ ਆਹ ਭੁਜੀਆ ਲਿਆਂਦਾ, ਸੀਰਨੀ ਲਿਆਂਦੀ ਸੀ, ਆਹ ਮੂੰਗ ਦਾਲ ਲਿਆਂਦੀ ਆ, ਹੋਰ ਕੀ ਸੀ, ਔਰ ਹਾਂ ਇਹ ਲਿਆਂਦੇ ਆ ਭਾਵੁਕ ਨੇ ਆਪਣੇ ਲਈ ਟਮੈਟੋ 'ਚ ਉਹ ਚਿਪਸ ਜਿਹੜੇ ਹੁੰਦੇ ਉਹ ਵਾਲੇ, ਤੇ ਹੋਰ ਗਿਰੀ ਪਕੌੜਾ। ਗਿਰੀ ਪਕੌੜਾ ਤਾਂ ਬਹੁਤ ਜ਼ਿਆਦਾ ਮਿਰਚ ਸੀ ਇਹਦੇ 'ਚ, ਅਸੀਂ ਖਾ ਕੇ ਦੱਸਿਆ ਨੀ ਮੈਂ, ਮਤਲਬ ਜਿਹੜਾ ਹੁਣ ਵੋਇਸ ਓਵਰ ਕਰ ਰਹੀ ਹਾਂ, ਖਾ ਕੇ ਖਤਮ ਵੀ ਕਰ ਦਿੱਤਾ ਇਹ ਸਮਾਨ, ਤੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ। ਇਹ ਸਮਾਨ ਟੋਟਲ ਅਸੀਂ ਲਿਆਂਦਾ, ਮਤਲਬ ਇਹ ਵਲੋਗ ਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਥੋੜ੍ਹਾ ਟਾਈਮ ਹੋਇਆ ਆ, ਤੇ ਥੋੜ੍ਹੇ ਦਿਨ ਪਹਿਲਾਂ ਹੀ ਇਹ ਸਮਾਨ ਲਿਆਂਦਾ ਸੀ ਅਸੀਂ। ਤੇ ਬਸ ਫਿਰ ਉਸ ਤੋਂ ਬਾਅਦ ਮੈਂ ਕਿਹਾ ਹੁਣ ਇਹਨਾਂ ਨੂੰ ਵਿੱਚ ਰੱਖ ਦੇਵਾਂ ਪੋਲੀਥੀਨ 'ਚ, ਤੇ ਬਾਕੀ ਜਿਹੜਾ ਸਮਾਨ ਜਿੱਥੇ ਜਿੱਥੇ ਰੱਖਣਾ ਉਹਨਾਂ ਨੂੰ ਉਹ ਜਗ੍ਹਾ 'ਚ ਰੱਖ ਦਿੰਦੀ ਹਾਂ। ਤੇ ਟੋਟਲ ਮਤਲਬ ਇਹ ਖਾਣ ਪੀਣ ਦਾ ਹੀ ਅਸੀਂ ਨੌ ਦਸ ਪੈਕਟ ਲਿਆਂਦੇ ਹੀ ਆ, ਨੌ ਦਸ ਸ਼ਾਇਦ ਹੋਣੇ ਪੈਕਟ ਲਿਆਂਦੇ ਅਸੀਂ। ਤੇ ਵੈਸੇ ਇਹ ਨਹੀਂ ਵੀ ਅਸੀਂ ਕਿਤੇ ਰੋਜ਼ ਹੀ ਖਾਈਦਾ, ਮਤਲਬ ਕਦੀ ਹੋ ਗਿਆ ਮਨ ਕਰਦਾ ਨਾ, ਫਿਰ ਅਸੀਂ ਕੱਢ ਕੇ ਖਾ ਲਈਦਾ ਆ, ਤੇ ਰੀਵੂ ਨੂੰ ਦੇ ਦਈਦਾ ਹੁੰਦਾ ਕੱਢ ਕੇ ਭੁੱਕਣੇ ਜਿਹਾ ਵਾਲੇ। ਇਹ ਵੀ ਬਹੁਤ ਟੇਸਟੀ ਆ, ਬਹੁਤ ਜ਼ਿਆਦਾ ਟੇਸਟੀ ਹੈ। ਮਤਲਬ ਬਚਪਨ 'ਚ ਬੜੇ ਖਾਂਦੇ ਹੁੰਦੇ ਸੀ ਨਾ ਸਾਰੇ ਲੋਕ ਆ ਜਿਹੜੇ, ਹੁਣ ਤਾਂ ਬਚਪਨ 'ਚ ਨਹੀਂ ਮਿਲਦੇ ਇਹ, ਬਟ ਅਸੀਂ ਬਹੁ ਮੈਂ ਬਹੁਤ ਖਾਧੇ ਇਹ। ਤੇ ਬਸ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਹ ਲਿਆਂਦੀ ਸੀਗੀ ਆਪਣੀ ਚੱਪਲ, ਭਾਵੁਕ ਦੇ ਪਾਪਾ ਨੇ। ਚੱਪਲ ਹੈ ਨਹੀਂ ਸੀ, ਟੁੱਟ ਗਈ ਸੀ, ਫਿਰ ਇਹਨਾਂ ਨੇ ਇਹ ਵਾਲੀ ਚੱਪਲ ਲਿਆਂਦੀ, ਐਕਸ਼ਨ ਕੰਪਨੀ ਕੰਪਨੀ ਦੀ ਆ। ਤੇ ਬਸ ਫਿਰ ਉਸ ਤੋਂ ਬਾਅਦ ਹੋਰ ਤਾਂ ਫਿਲਹਾਲ ਤਾਂ ਇਹੀ ਸਮਾਨ ਅਸੀਂ ਲਿਆਂਦਾ ਆ।
ਅਤੇ ਇਹ ਚੱਪਲ ਕੰਫਰਟੇਬਲ ਕੰਫਰਟੇਬਲ ਆ ਬਹੁਤ ਜ਼ਿਆਦਾ, ਐਕਸ਼ਨ ਪਲੱਸ ਦੀ ਆ ਕੰਪਨੀ ਦੀ। ਅਤੇ ਉਸ ਤੋਂ ਬਾਅਦ ਫਿਰ ਅਗਲਾ ਮਤਲਬ ਇਹ ਤਾਂ ਅਸੀਂ ਸਮਾਨ ਲਿਆ, ਉਸ ਤੋਂ ਬਾਅਦ ਹੋ ਗਿਆ ਨੈਕਸਟ ਡੇ। ਨੈਕਸਟ ਡੇ ਅਸੀਂ ਗਏ ਸੀ ਦੇਵੀ ਤਲਾਬ ਮੰਦਰ, ਅਤੇ ਦੇਵੀ ਤਲਾਬ ਫਿਰ ਝੂਟੇ ਝਾਟੇ ਲਏ ਅਸੀਂ। ਅਤੇ ਉਸ ਤੋਂ ਬਾਅਦ ਝੂਟੇ ਲੈਣ ਤੋਂ ਬਾਅਦ ਮਤਲਬ ਮੰਦਰ ਘੁੰਮੇ ਵਗੈਰਾ, ਰੀਵਾ ਨੂੰ ਝੂਟਾ ਦਵਾਇਆ, ਬਾਬੂ ਕੋਲ ਬੈਠਾ ਸੀਗਾ ਅਤੇ ਹੋਰ ਬੱਚੇ ਵੀ ਕਾਫੀ ਬੈਠੇ ਹੋਏ ਸੀਗੇ। ਹੋਰ ਵੀ ਝੂਲੇ ਬਹੁਤ ਲੱਗੇ ਸੀ, ਦੇਵੀ ਤਲਾਬ ਮੰਦਰ ਸਜਿਆ ਹੋਇਆ ਸੀ ਪੂਰੀ ਤਰ੍ਹਾਂ। ਅਤੇ ਝੂਟੇ ਲੈਣ ਤੋਂ ਬਾਅਦ ਫਿਰ ਆਪਾਂ ਮਤਲਬ ਘੁੰਮੇ ਫਿਰੇ। ਇੱਥੇ ਨਾ ਇੱਕ ਦੇਵੀ ਤਲਾਬ 'ਚ ਉਹ ਵੀ ਹੁੰਦਾ ਆ, ਸਿਸਟਮ ਹੁੰਦਾ ਪਲੇਅਰ ਦਾ, ਪਰ ਉਹ ਬੰਦ ਹੋ ਗਿਆ ਸੀ। ਨਹੀਂ ਤਾਂ ਅਸੀਂ ਇੱਥੇ ਕੁਛ ਖਾਣਾ ਸੀਗਾ ਅਤੇ ਟਾਈਮ ਹੁੰਦਾ ਉਹਨਾਂ ਦਾ ਅੱਠ ਵਜੇ ਦਾ, ਸਾਨੂੰ ਸ਼ਾਇਦ ਅੱਠ ਤਾਂ ਇੱਥੇ ਵੱਜ ਗਏ ਸੀ, ਸਾਢੇ ਸੱਤ ਅੱਠ ਇੱਥੇ ਵੱਜ ਗਏ ਸੀ ਝੂਲੇ ਲੈਂਦਿਆਂ ਨੂੰ। ਅਤੇ ਫਿਰ ਇਸ ਤੋਂ ਬਾਅਦ ਮਤਲਬ ਘਰ ਆ ਗਏ, ਕੋਈ ਮੈਂ ਵਲੋਗ ਵਲਾਗ ਸ਼ੂਟ ਹੀ ਨਹੀਂ ਕੀਤਾ ਹੈਗਾ। ਅਤੇ ਫਿਰ ਹੋ ਗਿਆ ਨੈਕਸਟ ਡੇ। ਮਤਲਬ ਮੈਂ ਤੁਹਾਨੂੰ ਪਹਿਲਾਂ ਜਿੱਦਾਂ ਦੱਸਿਆ ਆ ਕਿ ਦੋ ਤਿੰਨ ਦਿਨ ਵਲੋਗ ਮਿਕਸ ਮੈਂ ਕਰ ਦਿੱਤਾ ਆ, ਕਿਉਂਕਿ ਕਲਿੱਪਾਂ ਨਾ ਮੈਂ ਬਣਾ ਬਣਾ ਕੇ ਰੱਖੀਆਂ ਹੋਈਆਂ ਸੀ। ਮੈਂ ਕਿਹਾ ਇੱਕ ਵਾਰੀ ਇਕੱਠਾ ਹੀ ਇਹ ਕਲਿੱਪ ਐਡ ਕਰ ਦੂੰਗੀ ਸਾਰੀਆਂ। ਅਤੇ ਨਿੱਕੂ ਪਾਰਕ ਗਏ ਸੀਗੇ, ਉਸ ਟਾਈਮ ਠੰਡ ਸੀ, ਆ ਦੇਖ ਰਹੇ ਹੋ ਤੁਸੀਂ ਜੈਕਟ ਪਾਈ ਹੋਈ ਹੈ, ਵਿੱਚ ਵਿੱਚ ਕਈਆਂ ਨੇ ਪਾਈ ਵੀ ਨਹੀਂ ਸੀ, ਪਰ ਬੱਚਿਆਂ ਲਈ ਤਾਂ ਠੰਡ ਹੀ ਸੀਗੀ। ਅਤੇ ਇਹ ਵਾਲੀ ਨਾ ਉਹ ਐਕਸਪੈਰੀਮੈਂਟ ਹੁੰਦਾ ਨਾ, ਹਾਂ ਉਹ ਕਰਦੇ ਸੀ ਬੱਚੇ। ਅਤੇ ਐਕਸਪੈਰੀਮੈਂਟ ਨਹੀਂ, ਸ਼ਾਇਦ ਮੇਰੇ ਮੂੰਹ 'ਚੋਂ ਹੀ ਆ, ਪਤਾ ਨਹੀਂ ਕੀ ਕਹਿ ਰਹੇ ਇਹਨੂੰ, ਉਹ ਕਰਦੇ ਸੀ ਬੱਚੇ, ਘੁੰਮਦੇ ਪਏ ਸੀਗੇ। ਅਤੇ ਮਤਲਬ ਫਿਰ ਨਾ ਇੱਧਰ ਨੂੰ ਉੱਧਰ ਨੂੰ ਘੁੰਮਣਾ ਸੀ, ਪਹਿਲਾਂ ਇੱਧਰੋਂ ਫੱਟੀਆਂ 'ਤੇ ਜਾਣਾ ਸੀ, ਉੱਧਰਲੀ ਸਾਈਡ ਨਾ ਟਾਇਰ ਵਾ, ਉਹ ਦੇਖ ਰਹੇ ਹੋ ਇੱਧਰਲੀ ਸਾਈਡ ਟਾਇਰ ਵਾ, ਫਿਰ ਟਾਇਰਾਂ ਦੇ ਉੱਪਰ ਜਾਣਾ ਸੀ। ਹੋਰ ਵੀ ਬੱਚੇ ਬਹੁਤ ਸੀਗੇ। ਅਤੇ ਬਾਬੂ ਕਹਿੰਦਾ ਮੈਂ ਇਹ ਕਰਨਾ, ਮਤਲਬ ਇੱਥੇ ਨਾ ਚੜ੍ਹਨਾ ਉੱਪਰ। ਅਤੇ ਮੈਂ ਕਿਹਾ ਠੀਕ ਆ, ਤੂੰ ਚੜ੍ਹ ਜਾ ਅਤੇ ਇੱਧਰੋਂ ਮਤਲਬ ਕਰ ਜਿੱਦਾਂ ਕਰਦੇ ਆ ਬੱਚੇ। ਪਹਿਲਾਂ ਤਾਂ ਥੋੜ੍ਹਾ ਡਰਿਆ ਸ਼ੁਰੂ ਸ਼ੁਰੂ 'ਚ, ਪਰ ਫਿਰ ਨਾ ਹੌਲੀ ਹੌਲੀ ਜਿੱਦਾਂ ਚੱਲਣ ਲੱਗ ਗਿਆ, ਡਰ ਜਿਹਾ ਇਹਦਾ ਖਤਮ ਹੋ ਗਿਆ। ਅਤੇ ਬਸ ਹੋਰ ਵੀ ਬੱਚੇ ਸੀਗੇ ਅਤੇ ਭਾਵੁਕ ਵੀ ਸੀਗਾ। ਇੱਥੇ ਦੇਖੋ ਥੋੜ੍ਹਾ ਦਿਨ ਵਾ ਸੀ, ਟਾਈਮ ਨਾਲ ਚੱਲ ਗਏ ਸੀ ਨਿੱਕੂ ਪਾਰਕ, ਕਿਉਂਕਿ ਨਿੱਕੂ ਪਾਰਕ ਨਾ ਫਿਰ ਉਹ ਜਲਦੀ ਬੰਦ ਕਰ ਦਿੰਦੇ ਆ, ਫਿਰ ਟਾਈਮ ਨਾਲ ਚੱਲ ਗਏ ਸੀਗੇ। ਅਤੇ ਬਸ ਝੂਲੇ ਝਾਲੇ ਲਏ, ਫਿਰ ਉਸ ਤੋਂ ਬਾਅਦ ਖਾਧਾ ਪੀਤਾ ਇੱਥੇ। ਫਿਰ ਆ ਫਿਰ ਹੋ ਗਿਆ ਨੈਕਸਟ ਡੇ। ਅਤੇ ਨੈਕਸਟ ਡੇ ਹੈਪੀ ਹੋਲੀ ਤੁਹਾਨੂੰ ਸਾਰਿਆਂ ਨੂੰ। ਹੋਲੀ ਦਾ ਵਲੋਗ ਇਹ ਕਲਿੱਪਾਂ ਮੈਂ ਐਡ ਕੀਤੀਆਂ। ਅਤੇ ਇੱਥੇ ਦੇਖੋ ਭਾਵੁਕ ਵੀ ਉਹ ਸਾਹਮਣੇ ਤੁਸੀਂ ਵਾਈਟ ਸ਼ਰਟ ਪਾਈ ਉਹਨੇ, ਨਿੱਕਰ, ਭਾਵੁਕ ਉਹ ਪਿਚਕਾਰੀ ਚਲਾ ਰਿਹਾ। ਅਤੇ ਇੱਧਰ ਹੈ ਨਾ ਸਾਡੇ ਨਾਲ ਦੇ ਗੁਆਂਢੀ ਆ, ਉਹਨਾਂ ਦੇ ਸੀਗੇ ਕਿਰਾਏਦਾਰ ਉੱਪਰ, ਇਹ ਗੁਆਂਢੀ ਇਹ ਹੋਲੀ ਖੇਡਦੇ ਸੀ, ਕਿਉਂਕਿ ਤੁਹਾਨੂੰ ਪਤਾ ਹੀ ਇਹਨਾਂ ਦਾ ਤਿਉਹਾਰ ਹੁੰਦਾ ਨਾ ਹੋਲੀ, ਅਤੇ ਖੇਡਦੇ ਸੀਗੇ ਹੋਲੀ। ਬੜੀ ਧੂਮ ਧਾਮ ਨਾਲ ਇਹਨਾਂ ਨੇ ਵੀ ਮਨਾਈ ਹੋਲੀ। ਦੇਖੋ ਡਾਂਸ ਕਰਦੇ, ਗਾਣੇ ਵਗੈਰਾ ਲੱਗੇ ਸੀ। ਅਤੇ ਮੈਂ ਗਾਣੇ ਤਾਂ ਤੁਹਾਨੂੰ ਸੁਣਾ ਨਹੀਂ ਸਕਦੀ ਕਿਉਂਕਿ ਕਾਪੀਰਾਈਟ ਆ ਜਾਂਦਾ, ਇਸ ਕਰਕੇ।
ਤੇ ਬਸ ਇੱਥੇ ਲੱਗੇ ਹੋਏ ਸੀ ਨੱਚਣ ਟੱਪਣ, ਮੈਂ ਉੱਪਰੋਂ ਦੇਖ ਰਹੀ ਸੀ। ਮੈਂ ਕਿਹਾ ਚੱਲ ਆਪਣਾ ਥੋੜ੍ਹਾ ਜਿਹਾ ਵਲੋਗ ਵੀ ਸ਼ੂਟ ਕਰ ਲੈਂਦੀ ਹਾਂ, ਕਲਿੱਪ ਐਡ ਕਰ ਲੈਂਦੀ ਥੋੜ੍ਹੀਆਂ ਜਿਹੀਆਂ, ਇੱਕ ਯਾਦਗਿਰੀ ਰਹਿ ਜਾਂਦੀ ਆ ਵੀ ਹੋਲੀ ਖੇਡੀ ਸੀਗੀ। ਉੱਪਰ ਆਏ ਸੀ ਇਹ ਗੁਆਂਢੀ ਨਾ ਇਹਨਾਂ ਦੇ, ਮੇਰੇ ਵੀ ਉੱਪਰ ਆਏ ਸੀ ਰੰਗ ਲਾਉਣ, ਬਟ ਬਸ ਮੈਂ ਥੋੜ੍ਹਾ ਜਿਹਾ ਹੀ ਲਵਾਇਆ, ਕਿਉਂਕਿ ਮੈਂ ਨਾ ਠੀਕ ਆ, ਆਪਣਾ ਆਪਣਾ ਨਾ ਰੀਤੀ ਰਿਵਾਜ਼ ਹੁੰਦਾ ਹੋਲੀ ਦਾ, ਪਰ ਮੇਰੇ ਨਾ ਜਿੱਦਾਂ ਮੈਂ ਫੇਸ 'ਤੇ ਜੇ ਮੇਰੇ ਰੰਗ ਲੱਗ ਜਾਵੇ, ਐਲਰਜੀ ਹੋ ਜਾਂਦੀ ਮੈਨੂੰ। ਇਸ ਕਰਕੇ ਮੈਂ ਸਿਰਫ ਟਿੱਕਾ ਲਵਾਉਣੀ ਜਾਂ ਹਾਂ ਥੋੜ੍ਹਾ ਥੋੜ੍ਹਾ ਲਗਾਇਆ ਸੀ ਉਹਨਾਂ ਨੇ, ਜ਼ਿਆਦਾ ਨਹੀਂ ਆ। ਅਤੇ ਬਸ ਇੱਥੇ ਲੱਗੇ ਹੋਏ ਸੀ ਸਾਰੇ ਡਾਂਸ ਕਰਨ, ਨੱਚਣ ਟੱਪਣ। ਬਾਬੂ ਕੇ ਵਿੱਚ ਹੀ ਲੱਗਿਆ ਹੋਇਆ ਸੀ ਨੱਚਣ ਟੱਪਣ। ਅਤੇ ਮੈਂ ਪਹਿਲਾਂ ਨਾ ਮੈਂ ਰੀਵਾ ਨੂੰ ਵੀ ਦਿਖਾਉਂਦੀ ਪਈ ਸੀ ਇੱਥੇ, ਅਤੇ ਫਿਰ ਮੈਂ ਰੀਵਾ ਨੂੰ ਅੰਦਰ ਬਿਠਾ ਦਿੱਤਾ। ਅਤੇ ਇੱਥੇ ਦੇਖੋ ਸਾਹਮਣੇ ਕਿੱਦਾਂ ਨੱਚ ਰਹੇ ਆ ਸਾਰੇ, ਡਾਂਸ ਕਰਦੇ ਪਏ ਸੀਗੇ। ਬੱਚੇ ਵੀ ਲੱਗੇ ਹੋਏ ਸੀ ਖੇਡਣ, ਸਭ ਨੱਚਣ ਲੱਗੇ ਹੋਏ ਸੀਗੇ। ਅਤੇ ਪਾਣੀ ਦੀ ਹੋਲੀ ਕੋਈ ਰੰਗ ਇਹਨਾਂ ਨੇ ਮਤਲਬ ਵੱਡੇ ਵੱਡੀਆਂ ਥੈਲੀਆਂ ਉਹ ਲਿਆ ਕੇ ਰੱਖੀਆਂ ਹੋਈਆਂ ਸੀ ਇੰਨੇ ਰੰਗ ਦੀਆਂ। ਜਿਹੜੇ ਸਾਹਮਣੇ ਯੈਲੋ ਸੂਟ ਜਿਨ੍ਹਾਂ ਨੇ ਪਾਇਆ ਨਾ, ਉਹਨਾਂ ਨੇ ਥੈਲੀਆਂ ਲਿਆ ਕੇ ਰੱਖੀਆਂ ਹੋਈਆਂ ਸੀ ਵੱਡੀਆਂ ਵੱਡੀਆਂ। ਆਹ ਦੇਖੋ ਥੈਲੀ ਦੇਖ ਰਹੇ ਹੋ ਨਾ, ਪੂਰੀ ਵੱਡੀ ਸੀਗੀ ਉੱਪਰ ਤੱਕ, ਅਤੇ ਉਹ ਭਰ ਭਰ ਕੇ ਨਾ ਕਾਫੀ ਲਿਆ ਕੇ ਰੱਖੀਆਂ ਹੋਈਆਂ ਸੀ। ਅਤੇ ਆਹ ਦੇਖੋ ਅੱਧੀ ਅੱਧੀ ਸਿੱਟਦੇ ਜਾਂਦੇ ਸੀ ਸਾਰਿਆਂ 'ਤੇ। ਫਿਰ ਬਾਬੂ ਵੀ ਜਿੱਦ ਕਰਦਾ, ਮੰਮਾ ਜੀ ਖੇਲਣੀ। ਮੈਂ ਕਿਹਾ ਚੱਲ ਹੁਣ ਤੂੰ ਖੇਲ ਹੀ ਲੈ। ਵੈਸੇ ਤਾਂ ਬਾਬੂ ਖੇਲਦਾ, ਹਰ ਸਾਲ ਖੇਲਦਾ ਬੱਚਿਆਂ ਨੂੰ, ਬੱਚਿਆਂ ਨਾਲ ਚੱਲ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਖੇਲ ਲਾ ਨਾ। ਅਤੇ ਇਹਨੂੰ ਵੀ ਫਿਰ ਮੈਂ ਬਾਅਦ 'ਚੋਂ ਮਤਲਬ ਹੋਲੀ ਖੇਡ ਕੇ ਸ਼ਾਮ ਨੂੰ ਮੈਂ ਇਹਨੂੰ ਨਲਾ ਦਿੱਤਾ ਸੀਗਾ ਬਾਰਾਂ ਕੁ ਵਜੇ। ਬਾਰਾਂ ਵਜੇ ਤੋਂ ਪਹਿਲਾਂ ਹੀ ਇਹਨਾਂ ਨੇ ਸਾਰਿਆਂ ਨੇ ਹੋਲੀ ਖੋਲੀ, ਕਿਉਂਕਿ ਸਾਡੇ ਬਾਰਾਂ ਵਜੇ ਫਿਰ ਦੁਪਹਿਰ ਨੂੰ ਪਾਣੀ ਆ ਜਾਂਦਾ। ਸਾਰੇ ਆਪਣੋ ਆਪਣੇ ਫਿਰ ਕਮਰਿਆਂ 'ਚ ਚਲੇ ਗਏ ਸੀ ਨਹਾਉਣ ਨੂਣ ਵਾਸਤੇ। ਅਤੇ ਆਹ ਦੇਖੋ ਖਿੱਚ ਖਿੱਚ ਕੇ ਲਾਉਂਦੇ ਆ ਨੱਚਣ ਲਈ, ਕਿਉਂਕਿ ਗਾਣੇ ਵੀ ਲੱਗੇ ਸੀ। ਇੱਧਰ ਰੀਵੂ ਵੀ ਆ, ਰੀਵੂ ਦੇਖ ਰਹੀ, ਉਹਦੀ ਦਾਦੀ ਨੇ ਪਕੜਿਆ ਹੋਇਆ ਰੀਵੂ ਨੂੰ। ਔਰ ਬਹੁਤ ਜ਼ਿਆਦਾ ਇਹਨਾਂ ਨੇ ਨਾ ਰੰਗ ਦੇਖੋ ਗਲੀ 'ਚ ਕਿੰਨਾ ਡਿੱਗਿਆ ਹੋਇਆ ਸੀ ਰੰਗ, ਮੱਥਾ ਵਗੈਰਾ ਵੀ ਟੇਕਦੇ ਆ। ਮਤਲਬ ਵਧੀਆ ਸੀਗਾ, ਵਧੀਆ ਲੱਗਦਾ ਸੀ ਦੇਖਣ 'ਚ ਵੀ ਉੱਪਰ। ਦੇਖੋ ਤਿਉਹਾਰ ਹੁੰਦਾ ਆਪਣਾ ਆਪਣਾ ਹੁੰਦਾ ਇਹਨਾਂ ਦਾ, ਮਤਲਬ ਆਪਣਾ ਆਪਣਾ ਤਿਉਹਾਰ ਹੁੰਦਾ ਹੈ ਨਾ। ਅਤੇ ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਵਲੋਗ ਬਣਾ ਲੈਂਦੀ ਹਾਂ। ਬਾਕੀ ਕਹਿੰਦੇ ਹੁੰਦੇ ਨਾ ਇੱਦਾਂ ਕਿਸੇ ਦਾ ਵਲੋਗ ਨਹੀਂ ਸ਼ੂਟ ਕਰੀਦਾ। ਚਲੋ ਕੋਈ ਨਹੀਂ, ਥੋੜ੍ਹਾ ਜਿਹਾ ਤਾਂ ਚੱਲਦਾ ਹੀ ਆ ਵੀ ਗਲੀ 'ਚ ਹੀ ਤਾਂ ਸੀਗੇ, ਕੋਈ ਗੱਲ ਨਹੀਂ, ਇਹ ਤਾਂ ਇੱਕ ਇੰਜੋਇਮੈਂਟ ਵਾ। ਅਤੇ ਬਸ ਫਿਰ ਮੈਂ ਤਾਂ ਸਿਰਫ ਇੱਕ ਵਲੋਗ ਥੋੜ੍ਹਾ ਜਿਹਾ ਬਣਾਇਆ ਕਿ ਤੁਹਾਨੂੰ ਦਿਖਾਉਣ ਵਾਸਤੇ ਵੀ ਕਿੱਦਾਂ ਹੈ ਨਾ ਹੋਲੀ ਖੇਡ ਰਹੇ ਆ ਵਧੀਆ ਤਰੀਕੇ ਨਾਲ, ਕਿੱਦਾਂ ਇੰਜੋਇਮੈਂਟ ਕਰ ਰਹੇ ਆ। ਹਰ ਇੱਕ ਤਿਉਹਾਰ ਕਰਨੀ ਚਾਹੀਦਾ ਦੇਖੋ ਨਾ, ਅਤੇ ਜ਼ਰੂਰੀ ਨਹੀਂ ਵੀ ਵੀ ਇਹ ਤਿਉਹਾਰ ਨਹੀਂ ਕਰਨਾ, ਉਹ ਨਹੀਂ, ਹਰ ਇੱਕ ਤਿਉਹਾਰ ਵਧੀਆ ਤਰੀਕੇ ਨਾਲ ਮਨਾਓ। ਬਸ ਫਿਰ ਇੱਥੇ ਲੱਗੇ ਹੋਏ ਸੀ ਇਹ ਖੇਡਣ ਸਾਰੇ, ਬੱਚੇ ਵੀ ਵਿੱਚ ਹੀ, ਵੱਡੇ ਸਿਆਣੇ ਬਿਆਣੇ ਸਭ ਵਿੱਚ ਖੇਡ ਰਹੇ ਸੀ। ਬਾਬੂ ਕੋ ਦੇਖ ਲਓ ਕਿੱਦਾਂ ਭਰਿਆ ਪਿਆ ਸੀਗਾ। ਅਤੇ ਰੀਵਾ ਰੀਵਾ ਨੂੰ ਆ ਮੈਨੂੰ ਵੀ ਪਤਾ ਸੀ ਅਗਰ ਮੈਂ ਨੀਚੇ ਚਲ ਜਾਂਦੀ ਇਹਨਾਂ ਨੇ ਮੈਨੂੰ ਭਰ ਦੇਣਾ ਸੀ, ਬਟ ਮੈਂ ਗਈ ਨਹੀਂ। ਜਿਨ੍ਹਾਂ ਨੇ ਆ ਗ੍ਰੀਨ ਸੂਟ ਪਾਇਆ ਨਾ, ਇਹ ਉੱਪਰ ਆਏ ਸੀ ਅਤੇ ਇਹਨਾਂ ਨੇ ਮੇਰੇ ਰੰਗ ਲਾਇਆ ਵੀ ਚੱਲ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਪਤਾ ਮੇਰੇ ਸੈੱਟ ਨਹੀਂ ਬਹਿੰਦਾ ਰੰਗ।
ਅਤੇ ਇਸ ਕਰਕੇ ਫਿਰ ਮੈਂ ਬਸ ਥੋੜ੍ਹਾ ਥੋੜ੍ਹਾ ਹੀ ਲਵਾਇਆ, ਜ਼ਿਆਦਾ ਨਹੀਂ ਆ, ਮਤਲਬ ਸ਼ਗਨ ਜਿਹਾ ਕਰ ਲਿਆ ਸੀਗਾ Holi ਦਾ ਤਿਉਹਾਰ। ਅਤੇ ਬਾਕੀ ਵੀ ਹੋਰ ਮਤਲਬ ਇੱਧਰ ਸਾਡੀ ਗਲੀ 'ਚ, ਪਰਲੀ ਗਲੀ 'ਚ ਬਾਈਕਾਂ 'ਤੇ ਵੀ ਜਾ ਰਹੇ ਸੀ ਮੁੰਡੇ ਹੈ ਨਾ, ਬਥੇਰੇ ਕਿੰਨੇ ਮੁੰਡੇ ਜਾ ਰਹੇ ਸੀ ਬਾਈਕਾਂ 'ਤੇ, ਰੰਗ ਸੁੱਟਦੇ ਸੁੱਟਦੇ ਜਾਂਦੇ ਸੀਗੇ ਹਰ ਪਾਸੇ। ਮਤਲਬ ਹੁਣ ਮਤਲਬ ਇਹ ਚੀਜ਼ਾਂ ਨਾ, Holi ਦਾ ਤਿਉਹਾਰ ਥੋੜ੍ਹਾ ਘਟਣ ਜਿਹਾ ਲੱਗ ਪਿਆ ਆ, ਅੱਗੇ ਵਾਂਗੂ ਨਹੀਂ ਹੈਗਾ। ਅਤੇ ਚਲੋ ਹੁਣ ਮੈਂ ਇੱਥੇ ਵੀਡੀਓ ਨਾ ਐਂਡ ਕਰਦੀ ਹਾਂ, ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੋਗ 'ਚ, ਬਾਏ ਬਾਏ।